ਹਾਂਜੀ ਬਾਈ, ਸਤਿ ਸ੍ਰੀ ਅਕਾਲ। ਕੀ ਹਾਲ ਨੇ ਭਰਾ, ਠੀਕ ਠਾਕ ਹੋ? ਉਮੀਦ ਕਰਦੇ ਹਾਂ ਭਰਾ ਠੀਕ ਠਾਕ ਹੋਣਗੇ। ਹਾਂਜੀ, ਆਪਾਂ ਬੱਕਰੀਆਂ ਪ੍ਰਤੀ ਗੱਲ ਕਰਾਂਗੇ ਬਾਈ ਜੀ। ਕਿਹੜੇ ਕਹਿ ਦਿੰਦੇ ਆ ਭਰਾ ਵੀ ਬੱਕਰੀਆਂ ਤੋਂ ਕੀ ਬਣਾਇਆ। ਬਾਈ ਜੀ ਦੱਸਾਂਗੇ ਵੀ ਬੱਕਰੀਆਂ ਤੋਂ ਕੀ ਬਣਾਇਆਗਾ, ਕੀ ਗਮਾਇਆਗਾ। ਠੀਕ ਆ, ਅੱਜ ਆਪਾਂ ਪਹੁੰਚੇ ਹੋਏ ਆ ਪਿੰਡ ਭਲਵਾਨ, ਜ਼ਿਲ੍ਹਾ ਸੰਗਰੂਰ, ਜ਼ਿਲ੍ਹਾ ਸੰਗਰੂਰ ਦੇ ਵਿੱਚ।
ਜ਼ਿਲ੍ਹਾ ਸੰਗਰੂਰ।
ਕ੍ਰਿਸ਼ਨ ਬਾਈ ਆਪਣੇ ਲਵੇ ਬੈਠਿਆ ਗਾ, ਬਹੁਤ ਮਿਹਨਤੀ ਬੰਦਾ, ਕਿਹਨੇ ਬੱਕਰੀਆਂ ਤੋਂ ਪੈਗਾਮ ਬਣਾਇਆ ਗਾ। ਠੀਕ ਹੈ ਜੀ, ਬਾਈ ਨਾਲ ਮਿਲਾਉਂਦੇ ਆਗੇ, ਗੱਲਬਾਤ ਕਰਾਉਂਦੇ ਆ ਬਾਈ ਦੇ ਕੀ ਵਿਚਾਰ ਨੇ, ਕੀ ਬਾਈ ਆਪਾਂ ਨੂੰ ਨਵਾਂ ਸੁਝਾਅ ਦਿੰਦਾ ਵੀ ਬੱਕਰੀਆਂ ਦੇ ਵਿੱਚ ਕੀ ਆ ਕੀ ਨਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਬਾਈ?
ਹਾਂ ਠੀਕ ਆ ਜੀ। ਕਿਹੜਾ ਪਿੰਡ ਆ ਵੀਰ ਦਾ ਆਪਣਾ?
ਆਪਣਾ ਪਿੰਡ ਭਲਵਾਨਾ ਵੀਰੇ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ ਆ।
ਓਕੇ ਜੀ। ਹਾਂਜੀ, ਕਿੰਨਾ ਟਾਈਮ ਹੋ ਗਿਆ ਬਾਈ ਜੀ ਆਪਾਂ ਨੂੰ ਬੱਕਰੀਆਂ ਦਾ ਕੰਮ ਕਰਦਿਆਂ ਨੂੰ?
ਐ ਮੰਨੋ ਬਾਈ ਘੱਟੋ ਘੱਟ ਸੱਤ ਅੱਠ ਸਾਲ ਹੋ ਗਏ ਆਪਾਂ ਨੂੰ।
ਠੀਕ ਹੈ ਜੀ।
ਹੂੰ।
ਸੱਤ ਅੱਠ ਸਾਲਾਂ ਦੇ ਵਿੱਚ ਬਾਈ ਜੀ ਕੀ ਖੱਟਿਆ ਬੱਕਰੀਆਂ ਚੋਂ?
ਬਹੁਤ ਵਧੀਆ ਬਾਈ, ਆਪਾਂ ਨੂੰ ਇਨਕਮ ਹੁੰਦੀ ਆ ਦੇਖੋ ਇਹ ਚੋਂ।
ਠੀਕ ਹੈ ਜੀ।
ਆਪਣਾ ਇੱਥੇ ਇਹ ਮਤਲਬ ਮੈਂ ਜੋਬ ਵੀ ਕਰਦਾ, ਪ੍ਰਾਈਵੇਟ ਜੋਬ ਕਰ ਰਿਹਾ, ਉਹਦੇ ਨਾਲ ਨਾਲ ਐ ਮੰਨੋ ਆਪਣਾ ਮੇਰਾ ਇਹ ਸਾਈਡ ਬਿਜ਼ਨਸ ਆ।
ਠੀਕ ਹੈ ਜੀ। ਠੀਕ ਹੈ ਸਰ।
ਪਹਿਲਾਂ ਆਪਣਾ ਬਾਪੂ ਹੁੰਦਾ ਸੀ, ਚਲੋ ਹੁਣ ਵਿਚਾਰਾ ਉਹ ਜਿੰਨਾ ਤਾਂ ਆਪਣੇ ਨਾਲ ਦਾਣਾ ਪਾਣੀ ਉਹਦਾ ਉਹ ਤੀ ਉਹਨੇ ਭੁਰਤਿਆ, ਉਹ ਦੁਬਾਰਾ ਉਹਦਾ ਆਪਣੇ ਲਈ ਨਿਸ਼ਾਨੀ ਛੱਡ ਦਿਆ ਉਹ ਆ ਬਾਰਾਂ ਜਨਵਰੀ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਚਲੋ ਆਪਦੀ ਹੈ ਨਾ ਜਿੰਨੇ ਵੀ ਉਹਦੇ ਸਾਂਸ ਸਵਾਸ ਤੀ ਉਹ ਪੂਰੇ ਧਰਤੇ ਵਿਚਾਰਾ ਆਪਾਂ ਨੂੰ ਆਪਣੀ ਨਿਸ਼ਾਨੀ ਦੇ ਤੇ ਰਿਹਾ।
ਹਾਂ ਕਿੰਨੇ ਉਹਦੀ ਭੋਗ ਗਿਆ। ਸਹੀ ਗੱਲ।
ਤੇ ਆਹ ਕਾਰੋਬਾਰ ਜਿਹੜਾ ਵੀ ਆ ਕੋਠੀ ਆ, ਇਹ ਸਾਰੀ ਉਹਦੇ ਪੈਰਾਂ ਤੋਂ ਖੜੀ ਕਰੀ ਆ।
ਠੀਕ ਹੈ ਜੀ। ਠੀਕ ਹੈ।
ਆਪਾਂ ਨੇ ਉਹਨੂੰ ਦੋ ਬੱਤਰ ਮੇਮਣੇ ਲਿਆ ਤੇ ਦਿੱਤੇ ਸੀ ਛੋਟੇ ਦੋ ਤੋਂ, ਚਲੋ ਤਨਖਾਹ ਆਉਂਦੀ ਤੀ, ਮੈਂ ਆਪਦੇ ਜੋੜਦਾ ਰਿਹਾ।
ਠੀਕ ਹੈ ਜੀ।
ਚਲੋ ਤੋਂ ਲਾਣੇਦਾਰ ਨੇ ਲਾਣੇਦਾਰ ਨੇ ਜੋੜ ਤੇ ਆਪਾਂ ਨੂੰ ਅੱਜ ਵਧੀਆ ਇੱਜ- ਇੱਜੜ ਬਣਾਤਾ ਵੀਰੇ।
ਠੀਕ ਹੈ ਬਾਈ ਜੀ, ਤੁਸੀਂ ਇਹ ਬੱਕਰੀਆਂ ਦੇ ਵਿੱਚੋਂ ਬੱਚੇ ਸੇਲ ਕਰਦੇ ਰਹੇ ਕਿ ਨਾ ਦੁੱਧ ਸੇਲ ਕਰਦੇ ਰਹੇ?
ਬਾਈ ਦੁੱਧ ਵੀ ਸੇਲ ਕਰਿਆ, ਬੱਕਰੀਆਂ ਵੀ ਸੇਲ ਕਰਿਆ ਨੇ, ਮੇਮਣੇ ਵੀ ਸੇਲ ਕਰੇ ਨੇ।
ਠੀਕ ਹੈ ਜੀ। ਪਹਿਲਾਂ ਆਪਣਾ ਬਾਪੂ ਜੀ ਚਾਰਦਾ ਹੁੰਦਾ ਸੀ ਬੱਕਰੀਆਂ?
ਹਾਂਜੀ ਬਾਈ।
ਠੀਕ ਹੈ ਜੀ। ਦੇਖੋ ਬਾਈ ਜੀ, ਆਪਣੇ ਇੱਕ ਨਾ ਬਾਪੂ ਵਿਚਾਰਾ ਸਪੇਅਰ ਹੋ ਗਿਆ, ਪਹਿਲਾਂ ਡੈਥ ਹੋ ਗਈ ਬਾਪੂ ਦੀ, ਹੁਣ ਭਰਾ ਸਾਂਭ ਰਿਹਾ ਗਾ ਤੇ ਮਾਤਾ ਮਾਤਾ ਚਾਰ ਰਹੀ ਹੈ ਬੱਕਰੀਆਂ। ਮਾਤਾ ਨਾਲ ਵੀ ਗੱਲਬਾਤ ਕਰਾਵਾਂਗੇ। ਤੇ ਬਹੁਤ ਵਧੀਆ ਕੰਮ ਸੀਗਾ। ਚਲੋ ਦੇਖੋ, ਜਦੋਂ ਮਾਂ-ਬਾਪ ਚਲਿਆ ਜਾਂਦਾ ਹਨਾ, ਇੱਕ ਉਹੀ ਗੱਲ ਆ ਵੀ ਆਪਾਂ ਨੂੰ ਮਾਂ-ਬਾਪ ਨਹੀਂ ਮਿਲਦਾ ਹੈਗਾ, ਸਾਇਆ ਉੱਠ ਜਾਂਦਾ ਬੰਦੇ ਤੇ ਸਿਰ ਦੇ ਉੱਤੋਂ। ਫੇਰ ਵੀ ਬਾਈਆਂ ਨੇ ਹੌਸਲਾ ਪਾ ਕੇ ਬੱਕਰੀਆਂ ਨਹੀਂ ਵੇਚੀਆਂ ਬਾਈਆਂ ਨੇ, ਕਿਉਂਕਿ ਇਹਨਾਂ ਦੇ ਸਿਰ ਤੋਂ ਇਹਨਾਂ ਨੇ ਕੰਮ ਸਟਾਰਟ ਕਰਿਆ ਸੀਗਾ। ਬਾਈਆਂ ਨੇ ਬੱਕਰੀਆਂ ਆਪਦੇ ਗਲ ਨਾਲ ਲਾ ਕੇ ਰੱਖੀਆਂ।
ਨਿਸ਼ਾਨੀ ਆ ਵੀਰੇ ਇਹ ਬਾਪੂ ਦੀ ਮੇਰੇ ਦੀ।
ਨਿਸ਼ਾਨੀ ਨਿਸ਼ਾਨੀ ਹੈ।
ਮੈਨੂੰ ਬਥੇਰੇ ਬੰਦੇ ਆਏ ਨੇ ਉਦੋਂ ਬਾਅਦ ਵੇਚਣੀਆਂ ਨੇ ਜਾਂ ਹੋਰਾਂ ਨੇ ਵੀ ਬਾਈ, ਪਿੰਡ ਚੋਂ ਵੀ ਬਥੇਰਾ ਤੇ ਆ ਵੀ ਰਿਸ਼ਤੇਦਾਰਾਂ ਨੇ ਵੀ, ਵਿੱਚ ਤਾਏ ਚਾਚੇ ਨੇ ਵੀ ਚਲੋ ਵੇਚ ਲਓ ਇਹਨਾਂ ਨੂੰ ਹੁਣ ਵੀ ਉਹ ਨਹੀਂ ਹੁਣ ਚਾਰੂ ਨਾ ਹੁਣ।
ਠੀਕ ਹੈ ਜੀ।
ਹੁਣ ਬਾਈ ਮੇਰੀ ਮਾਤਾ ਲਿਜਾਂਦੀ ਆ, ਮਾਮੇ ਦਾ ਮੁੰਡਾ ਆਪਣੇ ਲਈ। ਮੇਰੇ ਪਰਿਵਾਰ ਨੇ ਮੈਨੂੰ ਸਾਥ ਬਾਈ ਵਧੀਆ ਦਿੱਤਾ।
ਠੀਕ ਹੈ ਜੀ, ਇਹ ਪਰਿਵਾਰ ਦੇ ਸਾਥਾਂ ਨਾਲ ਹੀ ਕੰਮ ਆਗਾ ਬਾਈ ਜੀ।
ਬਾਈ ਮੇਰੇ ਪਰਿਵਾਰ ਦੇ ਸਾਥ ਨਾਲ ਆ। ਹੁਣ ਮੈਂ ਤਾਂ ਸਵੇਰੇ ਬਾਈ ਡਿਊਟੀ ਤੇ ਲੰਘ ਜਾਂਦਾ, ਸ਼ਾਮ ਨੂੰ ਆਉਣਾ, ਮੇਰਾ ਪਰਿਵਾਰ ਹੀ ਸਾਂਭਦਾ ਇਹਨਾਂ ਨੂੰ।
ਠੀਕ ਆ। ਮਗਰੋਂ ਠੀਕ ਆ, ਮਗਰੋਂ ਇਹ ਸਾਂਭਦੇ ਨੇ, ਸਾਂਭ ਸੰਭਾਲ ਇਹ ਕਰਦੇ ਨੇ।
ਹਾਂਜੀ ਬਾਈ।
ਦੇਖੋ ਬਾਈ ਜੀ, ਕਿੰਨੀ ਸੋਹਣੀ ਗੱਲ ਕੀਤੀ ਹੈ ਬਾਈ ਨੇ।
ਵੀ ਬਾਪੂ ਚਲੇ ਤੋਂ ਬਾਅਦ ਬਾਈ ਨੇ ਕਹਿੰਦਾ ਨਿਸ਼ਾਨੀ ਸਮਝ ਕੇ ਆਪਦੇ ਡੈਡੀ ਦੀ ਆਪਦੀਆਂ ਬੱਕਰੀਆਂ ਗਲ ਨਾਲ ਲਾ ਕੇ ਰੱਖਿਆ, ਮਗਰੋਂ ਪਰਿਵਾਰ ਸਾਂਭ ਰਿਹਾ ਗਾ, ਮਦਦ ਕਰ ਰਿਹਾ ਕਿੰਨੀ। ਵੀ ਬੱਕਰੀਆਂ ਵੇਚਣੀਆਂ ਨਹੀਂ ਹੈਗੀਆਂ, ਵੀ ਬੱਕਰੀਆਂ ਇਹਨਾਂ ਤੋਂ ਹੋਰ ਵਧਾਵਾਂਗੇ। ਬਹੁਤ ਸੋਹਣਾ ਬਾਈ ਕੰਮ ਕਰ ਰਿਹਾ ਗਾ। ਬਾਈ ਨਾਲ ਕਹਿੰਦਾ ਐ ਲਾ ਲਓ ਵੀ ਦਿਲੋਂ ਪ੍ਰੇਮ ਕਰਦਾ ਬੱਕਰੀਆਂ ਨੂੰ। ਜੇ ਆਪਾਂ ਦਿਲੋਂ ਪ੍ਰੇਮ ਕਰਾਂਗੇ ਬਾਈ ਜੀ ਤਾਂ ਕਮਾਈ ਹੋਣੀ ਆ। ਠੀਕ ਹੈ ਜੀ। ਠੀਕ ਹੈ ਵੀਰੇ, ਅੱਗੇ ਤੁਹਾਡਾ ਕੋਈ ਕੰਮ ਵਧਾਉਣ ਦਾ ਗਾਹਾਂ ਰੀਜਨ?
ਹਾਂ ਵੀਰੇ, ਆਪਾਂ ਹੁਣ ਆ ਉਰੇ ਆ ਬਾਉਂਡਰੀ ਮਾਰਨੀ ਆ, ਆਪਣੇ ਇਹ ਜਗ੍ਹਾ ਬਣਾਈ ਹੈ ਜਿਹੜੀ ਸਾਰੀ, ਉਰੇ ਬਾਉਂਡਰੀ ਮਾਰਾਂਗੇ। ਪਹਿਲਾਂ ਤਾਂ ਬਾਪੂ ਹੁੰਦਾ ਸੀ, ਆਪਾਂ ਨੂੰ ਟੈਨਸ਼ਨ ਨਹੀਂ ਦੇ।
ਠੀਕ
ਹੁਣ ਵੀਰੇ ਐ ਮੰਨੋ ਵੀ ਆ ਬਾਡੀ ਦੇ ਵਿੱਚ ਵਿੱਚ ਆਪਾਂ ਸ਼ਾਇਦ ਉਰੇ ਬਾਉਂਡਰੀ ਸ਼ੁਰੂ ਕਰ ਲਈਏ। ਉਹ ਦੁਬਾਰਾ ਆ ਉਰੇ ਆਪਣੇ ਆ ਜਿਹੜਾ ਥੋਂ ਖਾਲੀ ਪਿਆ, ਉਰੇ ਸੈੱਡ ਪਾਤੇ ਨਾ, ਬੱਕਰੀਆਂ ਦਾ ਕਾਰੋਬਾਰ ਹੀ ਵਧਾਉਣਾ।
ਠੀਕ ਠੀਕ ਹੈ ਜੀ। ਨਾ ਨਾ ਠੀਕ ਆ ਬਾਈ ਜੀ, ਬਹੁਤ ਵਧੀਆ ਕੰਮ ਆ। ਤੁਹਾਨੂੰ ਐ ਵੀ ਤੁਹਾਨੂੰ ਤਾਂ ਜੱਚ ਗਿਆ ਇਹ ਕੰਮ। ਕੋਈ ਬਾਈ ਜੀ ਕੋਈ ਘਾਟਾ ਤਾਂ ਨਹੀਂ ਪਿਆ ਕਿਸੇ ਇਸ ਕੰਮ ਦੇ ਵਿੱਚ?
ਬਹੁਤ ਵਧੀਆ ਵੀਰੇ, ਵਧੀਆ। ਘਾਟਾ ਵੀਰੇ ਇਹ ਤਾਂ ਹੁਣ ਜੇ ਦੇਖਭਾਲ ਨਹੀਂ ਕਰਨ ਦੀ ਤਾਂ ਘਾਟੇ ਵਾਲੀ ਆ।
ਹਾਂਜੀ
ਹੁਣ ਸਵੇਰੇ ਇਹਨਾਂ ਨੂੰ ਐ ਮੰਨੋ ਆਪਣਾ ਸੈੱਡ ਬਣਿਆ ਹੋਇਆ, ਸਵੇਰੇ ਅੱਠ ਵਜੇ ਖੋਲ ਦਿੰਦੇ ਆ, ਇੱਧਰ ਆ ਉਰੇ ਬਹਿੰਦੀਆਂ ਨੇ। ਉਦੋਂ ਬਾਅਦ ਜੇ ਟਾਈਮ ਲੱਗੇ ਤਾਂ ਛੋਟਾ ਭਾਈ ਆ, ਉਹ ਵੀ ਮਤਲਬ ਪਹਿਲਾਂ ਡਿਊਟੀ ਕਰਦਾ ਤੇ ਹੁਣ ਘਰੇ ਆਉਂਦਾ।
ਠੀਕ ਹੈ ਜੀ।
ਪਹਿਲਾਂ ਉਸ ਤੋਂ ਪਹਿਲਾਂ ਬਾਪੂ, ਐ ਮੰਨੋ ਅੱਠ ਵਜੇ ਨੂੰ ਤਾਂ ਉਹ ਦੋ ਰੇਹੜੀਆਂ ਭਰ ਕੇ ਡਾਣੀਆਂ ਨੇ ਉਰੇ ਸਿੱਟ ਦਿੰਦਾ ਸੀ। ਉਸ ਤੋਂ ਬਾਅਦ ਰੋਟੀ ਪਾਣੀ ਖਾਂਦਾ, ਦੁਪਹਿਰੇ ਚਾਹ ਪੀ ਕੇ ਉਸ ਤੋਂ ਬਾਅਦ ਇਹਨਾਂ ਨੂੰ ਲਿਜਾਂਦਾ ਸੀ।
ਸਿੱਟ ਦਿੱਤਾ ਤੇ ਲੈ ਜਾਂਦਾ
ਪਹਿਲਾਂ ਦੋ ਜਾਂ ਤਿੰਨ ਰੇਹੜੀਆਂ ਉਰੇ ਇਹਨਾਂ ਦੀਆਂ ਬਈ, ਇਹਨਾਂ ਦਾ ਕੋਟਾ ਪੂਰਾ ਕਰ ਦਿੰਦਾ ਸੀ ਉਹ।
ਕਰ ਦਿੰਦਾ ਸੀਗਾ। ਠੀਕ ਹੈ ਜੀ। ਮੈਂ ਕਹਿੰਦਾ ਭਾ ਵੀ ਪੂਰੇ ਸ਼ੌਂਕ ਨਾਲ ਬੱਕਰੀਆਂ ਰੱਖਦਾ ਸੀਗਾ।
ਹਾਂਜੀ ਹਾਂਜੀ
ਠੀਕ ਹੈ ਜੀ। ਤਾਂਹੀਓ ਆਪਾਂ ਇੱਥੇ ਤੱਕ ਪਹੁੰਚਿਆਂਗੇ ਜੇ ਆਪਣਾ ਲਾਣੇਦਾਰ ਗਾਹਾਂ ਮੂਹਰੇ ਕੰਮ ਨੂੰ ਸੰਭਾਲਦਾ ਸੀਗਾ।
ਹਾਂਜੀ ਹਾਂਜੀ ਬਾਈ, ਉਹਦੇ ਹੁੰਦੇ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਸੀ ਵੀਰੇ।
ਠੀਕ ਹੈ ਜੀ, ਟੈਨਸ਼ਨ ਨਹੀਂ ਹੈਗੀ। ਠੀਕ ਆ ਬਾਈ ਜੀ, ਗੱਲ ਉਹੀ ਗੱਲ ਆ ਵੀ ਸਿਆਣਾ ਬੰਦਾ ਬੂਹੇ ਦਾ ਜਿੰਦਰਾ ਹੁੰਦਾਗਾ। ਇਹ ਗੱਲ ਸੱਚੀ ਆਖਿਆ ਸਿਆਣਿਆਂ ਨੇ ਬਾਈ ਜੀ, ਕਿਹਦਾ ਮਾਂ ਬਾਪ ਚਲਿਆ ਜਾਂਦਾ ਬਾਈ ਜੀ ਜੱਗ ਤੋਂ, ਉਹੀ ਗੱਲ ਆ ਵੀ ਜੀ ਨਹੀਂ ਲੱਗਦਾ ਹੈਗਾ।
ਹਾਂਜੀ ਹਾਂਜੀ ਵੀਰੇ।
ਮਾਂ ਬਾਪ ਨਾਲ ਹੀ ਸਾਰਾ ਕੁਛ ਆ ਵੀਰੇ ਉਰੇ। ਠੀਕ ਆ ਜੀ। ਮੈਂ ਬਾਈਆਂ ਦੇ ਮਿਹਨਤ ਨੂੰ ਸਲਾਮ ਕਰਦਾਗਾ। ਕਿੰਨੇ ਭਰਾ ਆਪਾਂ ਨੂੰ ਦੇਖਣ ਵਾਲੇ ਨੇ ਬਾਈ ਜੀ, ਆਪਾਂ ਵੀ ਬਾਈ ਨੂੰ ਕਹਿੰਦਾ ਬਹੁਤ ਦਿਲੋਂ ਪਿਆਰ ਕਰਦੇ ਆਂਗੇ। ਇੰਨਾ ਸ਼ੌਂਕ ਨਾਲ ਬਾਈ ਕਹਿੰਦਾ ਕੰਮ ਕਰ ਰਿਹਾ ਹੈਗਾ, ਆਪਦੀ ਜਗ੍ਹਾ ਵੀ ਬਣਾਈ ਆ, ਕੋਠੀ ਬਣਾਈ ਹੈਗੀ ਇਸ ਬੱਕਰੀਆਂ ਦੇ ਕਿੱਤੇ ਤੋਂ। ਨਾਲ ਨਾਲ ਹੋਰ ਵੀ ਪ੍ਰਾਈਵੇਟ ਕੰਮ ਕਰਦੇ ਰਹੇ, ਨਾਲ ਵਿਚਾਰੇ ਬੱਕਰੀਆਂ ਦਾ ਧੰਦਾ ਵੀ ਬਣਾਉਂਦੇ ਰਹੇ। ਸਾਰੇ ਆਪਾਂ ਕਹਿ ਦਿੰਦੇ ਆ ਵੀ ਕਿਹੜੇ ਬੰਦੇ ਕਹਿੰਦੇ ਨੇ ਵੀ ਅੱਜ ਕੁਛ ਨਹੀਂ ਹੈਗਾ, ਬੱਕਰੀਆਂ 'ਚ ਬਹੁਤ ਕੁਛ ਆ ਬਾਈ ਜੀ, ਕਿਸੇ ਨੇ ਬਣਾਉਣਾ ਹੋਵੇ। ਠੀਕ ਹੈ ਜੀ। ਵਿੱਚ ਬੰਦਿਆਂ ਨੇ ਕੰਮ ਨਹੀਂ ਕਰਨਾ ਹੁੰਦਾ, ਉਹਦੇ ਪਾ ਦਾ ਕੁਛ ਵੀ ਨਹੀਂ ਹੈਗਾ। ਬੱਕਰੀਆਂ ਕਿਹਨੇ ਬਾਰਾਂ ਵਜੇ ਛੱਡਣੀਆਂ, ਦੋ ਵਜੇ ਛੱਡਣੀਆਂ, ਤਿੰਨ ਵਜੇ ਛੱਡਣੀਆਂ, ਉਹਦੇ ਵਾਸਤੇ ਕੰਮ ਬਾਈ ਜੀ ਇਹ ਮਾੜਾ ਵੀ ਆ। ਕਿਉਂ ਨਹੀਂ ਫਿਰ ਨਾ ਬੱਕਰੀਆਂ ਲਓ, ਨਾ ਫਿਰ ਇੰਨੇ ਪੈਸੇ ਲਾਓ। ਜੇ ਕੰਮ ਕਰਨਾ ਕਿਸੇ ਸ਼ੌਂਕ ਨਾਲ ਕਰੋ, ਨਹੀਂ ਕੰਮ ਕਰਨ ਦੀ ਲੋੜ ਨਹੀਂ ਹੈਗੀ। ਠੀਕ ਹੈ ਜੀ। ਬਾਈ ਜੀ ਆਪਾਂ ਕਰਾਉਂਦੇ ਆ ਮਾਤਾ ਜੀ ਨਾਲ ਗੱਲ। ਕੱਟ ਦਿਆ ਕਰ ਵੀਡੀਓ ਦੀ, ਚਲਾ ਦੇ ਪੁੱਤ। ਹਾਂਜੀ ਬਾਈ, ਆਪਾਂ ਗੱਲ ਕਰਦੇ ਆ ਮਾਤਾ ਜੀ ਨਾਲ। ਠੀਕ ਹੈ ਜੀ। ਬਾਪੂ ਚਲੇ ਤੋਂ ਬਾਅਦ ਬਾਈ ਜੀ ਬੱਕਰੀਆਂ ਦੀ ਸਾਂਭ ਸੰਭਾਲ ਹੁਣ ਮਾਤਾ ਜੀ ਕਰਦੇ ਨੇ। ਮਾਤਾ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂਜੀ, ਹੁਣ ਬੱਕਰੀਆਂ ਦਾ ਕੰਮ ਆਪਾਂ ਸਾਂਭ ਰਹੇ ਹਾਂਗੇ।
ਹਾਂ, ਮੈਂ ਸਾਂਭਦੀ ਹਾਂ ਪੁੱਤ, ਮੈਂ ਹੀ ਚਾਰਨ ਜਾਂਦੀ ਹਾਂ।
ਠੀਕ ਹੈ ਜੀ। ਤੁਸੀਂ ਵੀ ਚਰਨ ਜਾਂਦੇ ਹੋ? ਠੀਕ ਹੈ ਜੀ। ਕੋਈ ਖਿਆਈ ਤਾਂ ਨਹੀਂ ਆਉਂਦੀ?
ਨਾ, ਕੋਈ ਖਿਆਈ ਨਹੀਂ ਪੁੱਤ, ਆਪਦੇ ਕੰਮ ਦੀ ਕੋਈ ਖਿਆਈ ਨਹੀਂ ਪੁੱਤ।
ਹਾਂ, ਆਪਦੇ ਕੰਮ ਦੀ ਕੋਈ ਖਿਆਈ ਨਹੀਂ। ਆਪਾਂ ਆਪਦੇ ਘਰੇ ਸਰਦਾਰ ਹਾਂ, ਜਦੋਂ ਆਪਦਾ ਮਾਲ ਪਸ਼ੂ ਸਾਂਭਦੇ ਹਾਂ ਹਨਾ ਜੀ।
ਹਾਂ।
ਠੀਕ ਆ। ਦੇਖੋ ਕਿਹੜੀਆਂ ਭੈਣਾਂ ਆਪਾਂ ਨੂੰ ਦੇਖਦੀਆਂ ਨੇ, ਇੱਕ ਬਹੁਤ ਮਾਣ ਫੱਕਰ ਵਾਲੀ ਗੱਲ ਆ ਗਈ। ਨਹੀਂ ਬੰਦਾ ਆਪਾਂ ਕਹਿ ਦਿੰਦੇ ਜਦ ਆਪਣੇ ਘਰ ਦੇ ਵਿੱਚੋਂ ਬੰਦਾ ਚਲਿਆ ਜਾਂਦਾ ਵੀ ਆਪਾਂ ਹੁਣ ਪਸ਼ੂ ਪਸਾਰਾ ਵੇਚਦੇ ਜਾਂ ਪ- ਮੱਝ ਗਾਂ ਹੁੰਦੀ ਆ ਜਾਂ ਕੋਈ ਵੀ ਆਪਾਂ ਜਾਨਵਰ ਘਰੇ ਰੱਖਦੇ ਆ, ਆਪਾਂ ਮਾਂ ਮੇਰੀ ਨੂੰ ਕਹਿੰਦਾ ਆਪਾਂ ਸਲਾਮ ਕਰਦੇ ਆ ਵੀ ਤਾਂ ਵੀ ਆਪਣੇ ਘਰੋਂ ਬੰਦਾ ਜਾਣ ਦੇ ਬਾਵਜੂਦ ਵੀ ਆਪ ਪਸ਼ੂਆਂ ਦੀ ਸਾਂਭ ਸੰਭਾਲ ਕਰ ਰਹੀ ਆ। ਠੀਕ ਆ ਮਾਤਾ ਜੀ, ਕਹਿਣਾ ਚਾਹੁੰਦੇ ਹੋ ਕੁਛ ਬਾਈਆਂ ਨੂੰ?
ਬਹੁਤ ਗਰੀਬੀ ਕੱਟੀ ਆ ਪੁੱਤ ਮੈਂ ਪਹਿਲਾਂ, ਬਹੁਤ ਜ਼ਿਆਦਾ ਗਰੀਬੀ ਕੱਟੀ ਆ। ਮੈਨੂੰ ਕੁਛ ਵੀ ਨਹੀਂ ਦਿੱਤਾ ਤੀ ਮੇਰੇ ਸੱਸ ਸਹੁਰੇ ਨੇ।
ਠੀਕ ਹੈ ਜੀ।
ਕੰਮ ਧੰਦਾ ਕਰਕੇ ਮੈਂ ਬੱਚਿਆਂ ਦੀ ਮੇਰਿਆਂ ਦੀ ਪੜ੍ਹਾਈ ਕਰਾਈ ਆ।
ਠੀਕ ਹੈ ਜੀ।
ਇੱਥੇ ਤੱਕ ਆਈਆਂ, ਚੱਲ ਮੇਰੇ ਬੱਚੇ ਸਾਥ ਦੇਣ ਲੱਗ ਗਏ।
ਹਾਂ ਜੀ।
ਬੱਚਿਆਂ ਨੇ ਚੱਲ ਮੇਰਿਆਂ ਨੇ ਬੱਕਰੀਆਂ ਦਾ ਕਾਰੋਬਾਰ ਤੋਰ ਲਿਆ।
ਠੀਕ ਹੈ ਜੀ।
ਮੈਨੂੰ ਬਹੁਤ ਕਹਿੰਦੇ ਤੇ ਵੀ ਤੂੰ ਪਿੰਡ 'ਚ ਕੰਮ ਧੰਦਾ ਕਰਦੀ ਫਿਰਦੀ ਆ, ਵੀ ਬੱਚਿਆਂ ਨੂੰ ਜੱਟਾਂ ਨਾਲ ਰਲਾ ਦੇ, ਸੀਰੀ ਰਲਾ ਦੇ, ਕਾਹਤੋਂ ਫਿਰਦੇ ਨੇ ਇਹ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਮੈਂ ਕਹਿੰਦੀ ਤੀ ਵੀ ਨਾ, ਮੈਂ ਜੱਟਾਂ ਨਾਲ ਰਲਾਉਂਦੀ ਨਹੀਂ,
ਠੀਕ ਹੈ ਜੀ, ਵੀ ਆਪਦਾ ਕੰਮ ਕਰੀਏ ਅਸੀਂ।
ਜੇ ਵੀ ਆਪਦਾ ਕੰਮ ਕਰੀਏ ਅਸੀਂ ਕੋਈ।
ਠੀਕ ਹੈ ਜੀ। ਫਿਰ ਕੈ ਬੱਕਰੀਆਂ ਲੈਤੇ ਤੀ ਮਾਤਾ ਜੀ ਤੁਸੀਂ ਨੇ ਉਸ ਸਮੇਂ ਦੇ ਵਿੱਚ?
ਉਸ ਸਮੇਂ ਦੇ ਵਿੱਚ ਦੋ ਲੈ ਕੇ ਦਿੱਤੀਆਂ ਤੀ ਮੇਰੇ ਬੇਟੇ ਨੇ।
ਠੀਕ ਹੈ ਜੀ।
ਦੋ ਲੈ ਕੇ ਦਿੱਤੀਆਂ ਤੀ, ਦੋ ਤੋਂ ਚੱਲ ਚਾਰ ਹੋ ਗਈਆਂ, ਚਾਰ ਤੋਂ ਪੰਜ ਹੋ ਗਈਆਂ, ਛੇ ਹੋ ਗਈਆਂ, ਬਸ ਵਾਧਾ ਵਾਧਾ ਗਿਆ।
ਠੀਕ ਹੈ ਜੀ।
ਕਿਤੇ ਦੋ ਚਾਰ ਲੈ ਲੀਆਂ, ਗਾਹਾਂ ਪੱਠਾਂ ਦਾ ਵਾਧਾ ਵਾਧਾ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਵੇਚੀ ਨਹੀਂ ਕੋਈ।
ਠੀਕ ਹੈ ਜੀ।
ਹਾਂ
ਕਹਿੰਦਾ ਭਾ ਵੀ ਇਹਨਾਂ ਤੇ ਕੰਮ ਤੁਸੀਂ ਨੇ ਸਟਾਰਟ ਕਰਿਆਗਾ, ਇਹਨਾਂ ਤੋਂ ਗਾਂਹ ਅੱਗੇ ਕਾਰੋਬਾਰ ਵਧਾਇਆਗਾ।
ਹਾਂ ਹਾਂ।
ਠੀਕ ਆ, ਵਧੀਆ ਲੱਗਦਾ। ਮਨ ਤਾਂ ਨਹੀਂ ਅੱਕਿਆ ਕਦੇ ਵੀ ਬੱਕਰੀਆਂ ਤੋਂ
ਨਾ ਨਾ ਪੁੱਤ, ਮਨ ਕੱਕ ਕੇ ਕਾਕ ਕੇ ਕਰਾਂਗੇ ਵੀ ਕੀ ਕਰਾਂਗੇ ਪੁੱਤ, ਇਹ ਆਪਦੀ ਰੋਜੀ, ਆਪਾਂ ਕਿਸੇ ਦੇ ਦਿਹਾੜੀ ਜਾਵਾਂਗੇ, ਅਗਲਾ ਸਾਰੀ ਦਿਹਾੜੀ ਕੰਮ ਕੱਢ- ਕਰੂ ਕਰਾਊਗਾ, ਨਾਲੇ ਗਾਲ ਕੱਢੂਗਾ, ਇੰਨਾ ਕੁ ਕੰਮ ਕਰਿਆ, ਇੰਨਾ ਕੁ ਕੰਮ ਕਰਿਆ।
ਕਰਾਂਗੇ ਵੀ ਕੀ? ਹਾਂ, ਕਾਰੋਬਾਰ ਹੀ ਆਪਣਾ ਇਹ ਆ। ਹਾਂ ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਇਹ ਆਪਦਾ ਕੰਮ ਹੈ, ਕੋਈ ਮਿਹਣਾ ਤਾਂ ਹੈ ਨਹੀਂ ਪੁੱਤ।
ਮਿਹਣਾ ਨਹੀਂ ਹੈਗਾ ਜੀ, ਸਹੀ ਗੱਲ ਆ ਮਾਤਾ ਜੀ।
ਹੈਂ।
ਨੇ ਆਪਦਾ ਕੰਮ ਆਪਾਂ ਘੱਟ ਕਰ ਲਈਏ, ਵੱਧ ਕਰ ਲਈਏ, ਵੇਲੇ ਵਗ ਜਾਈਏ ਕਵੇਲੇ ਵਗ ਜਾਈਏ, ਤੇ ਕਹਿੰਦਾ ਭਾ ਵੀ ਆਪਦਾ ਕੰਮ ਦੇ ਵਿੱਚ ਕੋਈ ਬੰਨਣਾ ਨਹੀਂ ਹੁੰਦੀ।
ਹਾਂ, ਇਹ ਆਪਦਾ ਕੰਮ। ਹਾਂ, ਨਾ ਨਾ, ਇਹ ਆਪਦਾ ਕੰਮ।
ਹਾਂਜੀ, ਲਓ ਬਾਈ ਜੀ, ਤੁਸੀਂ ਵੀ ਦੇਖ ਲਓ, ਇੰਨਾ ਸੋਹਣਾ ਕੰਮ ਆ ਮਾਤਾ ਦੇਖਾ, ਇੰਨੇ ਸ਼ੌਂਕ ਨਾਲ ਪਸ਼ੂ ਥੋੜ੍ਹੇ ਕੰਮ ਪਸ਼ੂਆਂ ਤੋਂ ਕੰਮ ਸਟਾਰਟ ਕਰਕੇ ਕੰਮ ਸਟਾਰਟ ਕਰ ਅੱਗੇ। ਠੀਕ ਆ ਬਾਈ ਜੀ, ਤੁਸੀਂ ਵੀ ਕਹਿੰਦਾ ਅੰਨਿਆ ਜੇ ਆਪਣੇ ਕਿਹੜੇ ਨਵੇਂ ਭਰਾ ਨੇ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ। ਕਿਹੜੇ ਬੰਦੇ ਆਪਣੇ ਕਹਿੰਦੇ ਵੀ ਕਾਰੋਬਾਰ ਹੈ ਨਹੀਂ ਕਿ ਕਾਰੋਬਾਰ ਉਰੇ ਬਹੁਤ ਨੇ ਪੰਜਾਬ ਦੇ ਵਿੱਚ। ਬਾਈ ਜੀ, ਤੁਸੀਂ ਵੀ ਕੰਮ ਕਰਨਾ ਚਾਹੁੰਦੇ ਹੋ ਬਾਈ ਜੀ, ਕਰ ਸਕਦੇ ਹੋ, ਛੋਟੇ ਲੈਵਲ ਤੇ ਵੀ ਕਰ ਸਕਦੇ ਹੋ। ਜੇਕਰ ਤੁਹਾਡੇ ਲਈ ਚੰਗੀ ਪੂੰਜੀ ਆ ਤਾਂ ਤੁਸੀਂ ਵੱਡੇ ਲੈਵਲ ਤੇ ਵੀ ਕੰਮ ਕਰ ਸਕਦੇ ਹੋ। ਠੀਕ ਆ, ਦਿਖਾਉਂਦੇ ਆ ਬਾਈ ਦਾ ਵੀ ਕਾਰੋਬਾਰ ਵੀ ਬਣਾਇਆਗਾ ਤੇ ਜਗ੍ਹਾ ਵੀ ਬਣਾਈ ਆ, ਤੇ ਬਾਈ ਲਵੇ ਪੰਦਰਾਂ ਵੀਹ ਪਸ਼ੂ ਵੀ ਨੇ, ਵਧੀਆ ਚੰਗੇ ਨੇ, ਦੁਧਾਰੂ ਨੇ। ਬਾਈ ਦੁੱਧ ਪਾ ਕੇ ਵੀ ਗੁਜ਼ਾਰਾ ਕਰ ਰਿਹਾ ਤੇ ਪਸ਼ੂ ਵੇਚ ਕੇ ਵੀ ਗੁਜ਼ਾਰਾ ਕਰ ਰਿਹਾ, ਛੋਟੇ ਮੇਮਣੇ ਵੇਚ ਦਿੰਦਾਗਾ। ਕਬੀਲਦਾਰੀ ਬਹੁਤ ਸੋਹਣੀ ਆ ਬਾਈ ਦੀ, ਵਧੀਆ ਮਿਹਨਤ ਹੈਗੀ। ਸਲਾਮ ਕਰਦੇ ਹਾਂ ਜੀ ਪਰਿਵਾਰ ਨੂੰ। ਨਾ ਬਾਈ ਜੀ ਦੇਖੋ, ਪਰਿਵਾਰ ਸਾਂਭ ਰਿਹਾਗਾ ਨੇ ਡਿਊਟੀ ਕਰ ਰਿਹਾਗਾ। ਦਿਖਾਉਂਦੇ ਆ ਬਾਈ ਦਾ ਘਰ ਬਾਰ।
ਆਹ ਵੀਰ ਦੀ ਕੋਠੀ ਹੈਗੀ, ਪਾਈ ਆ ਵੀਰੇ ਬੱਕਰੀਆਂ ਦੇ ਸਿਰ ਤੋਂ। ਵਧੀਆ ਵਿਚਾਰੇ ਨੇ ਪੈਗਾਮ ਤੱਕ ਲੈ ਕੇ ਗਿਆ, ਬਹੁਤ ਸੋਹਣਾ ਅੰਦਰੋਂ ਬਹੁਤ ਸੋਹਣਾ। ਹੁਣ ਫਿਟਿੰਗ ਚੱਲ ਰਹੀ ਹੈਗੀ, ਤਾਰਾਂ ਲੱਗ ਰਹੇ ਨੇ ਪਾਉਣ ਮਿਸਤਰੀ। ਬਹੁਤ ਸੋਹਣਾ ਕੰਮ ਹੈਗਾ। ਵੀਰ ਦਾ ਵਾੜਾ ਵੀ ਦਿਖਾਉਣਾ ਕਿੱਥੇ ਬੱਕਰੀਆਂ ਰੱਖਦਾ ਹੈਗਾ ਭਰਾ ਮੇਰਾ। ਇਹ ਵੀਰ ਦਾ ਵਾੜਾ ਹੈਗਾ ਬੱਕਰੀਆਂ ਦਾ ਤੇ ਛੋਟੇ ਬੱਚੇ ਹੈਗੇ ਵਿੱਚ ਇਹਦੇ ਰੱਖੇ ਹੋਏ। ਬਾਈ ਤੁਸੀਂ ਵੀ ਜੇਕਰ ਕੰਮ ਕਰਨਾ ਚਾਹੁੰਦੇ ਹੋ, ਜਮੀ ਘਬਰਾਉਣ ਦੀ ਲੋੜ ਨਹੀਂ। ਦੇਖੋ ਆਹ ਸੋਹਣਾ ਵਾੜਾ ਬਣਾਇਆ ਹੋਇਆ ਵੀਰ ਦਾ, ਵਿੱਚ ਮੁਰਗੇ ਵੀ ਨੇ ਦੇਸੀ ਰੱਖੇ ਹੋਏ। ਠੀਕ ਹੈ ਜੀ। ਵੱਧ ਤੋਂ ਵੱਧ ਵੀਰੇ ਸਪੋਰਟ ਕਰਿਆ ਕਰੋ, ਚੈਨਲ ਨੂੰ ਕਰਿਆ ਕਰੋ ਸਬਸਕ੍ਰਾਈਬ, ਤੁਹਾਨੂੰ ਨਵੀਂ ਤੋਂ ਨਵੀਂ ਨੋਟੀਫਿਕੇਸ਼ਨ ਆਪਾਂ ਦਿੰਦੇ ਰਹੀਏ। ਆਹ ਵੀਰ ਦੀਆਂ ਬੱਕਰੀਆਂ ਨੇ, ਠੀਕ ਹੈ ਜੀ। ਬਹੁਤ ਸੋਹਣੇ ਪਸ਼ੂ ਹੈਗੇ। ਬਾਈ ਦਾ ਕੰਮ ਕਹਿਣ ਦਾ ਭਾਵ ਇੱਕ ਨੰਬਰ ਤੇ ਕੰਮ ਆ ਇਸ ਟਾਈਮ ਵਿੱਚ। ਚੌਥਾ ਮਹੀਨਾ ਬਾਈ ਜੀ, ਛੇ ਤਰੀਕ ਦੋ ਹਜ਼ਾਰ ਪੱਚੀ। ਠੀਕ ਆ। ਕਿਹੜੇ ਭਰਾ ਕਹਿ ਦਿੰਦੇ ਆ ਵੀ ਕਾਰੋਬਾਰ ਨਹੀਂ ਹੈਗਾ, ਕਾਰੋਬਾਰ ਬਾਈ ਜੀ ਪੰਜਾਬ ਦੇ ਵਿੱਚ ਬਹੁਤ ਹੈਗਾ। ਠੀਕ ਆ। ਬਾਈਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਬਾਈ ਜੀ ਕ੍ਰਿਸ਼ਨ,
ਆਪਾਂ ਬਈ
ਵੀ ਨਵੇਂ ਬੰਦੇ ਨੂੰ ਇਹ ਕੰਮ ਕਰਨਾ ਚਾਹੀਦਾ ਕਿ ਨਾ ਕਰਨਾ ਚਾਹੀਦਾ?
ਬਈ ਜਿਹੜੇ ਆ ਤਾਂ ਮਾੜਾ ਮੋਟਾ ਕੋਈ ਆਪਦਾ ਕੰਮ ਕਰਨਾ, ਕਿਸੇ ਦੀ ਐਮ ਨੂੰ ਵੀ ਕਿਸੇ ਦੀ ਸਿਰਦਰਦੀ ਨਹੀਂ, ਕਿਸੇ ਦੀ ਹੈ ਹੈ ਨਹੀਂ, ਕਿਸੇ ਦੀ ਖੈਤ ਹੈ ਨਹੀਂ, ਫਿਰ ਤਾਂ ਕੰਮ ਯਾਰ ਆਪਣੇ ਪੰਜਾਬ 'ਚ ਵਧੀਆ।
ਹਾਂਜੀ, ਵਧੀਆ ਹੈਗਾ,
ਜੇ ਉਹੀ ਬਈ ਹਨਾ ਟਾਈਮ ਪਾਸ ਜਾਂ ਫਿਰ ਕੋਈ ਫਾਇਦਾ ਨਹੀਂ।
ਸਹੀ ਗੱਲ ਹੈ ਜੀ।
ਜੇ ਤਾਂ ਰੱਖਣਾ ਸੌਂਦਨਾ ਰੱਖੋ, ਪਰਿਵਾਰ ਦੀ ਸਹਿਮਤੀ ਹੋਣੀ ਚਾਹੀਦੀ ਆ ਮੇਨ ਗੱਲ ਤਾਂ।
ਮੇਨ ਗੱਲ
ਜੇ ਪਰਿਵਾਰ ਨਾਲ ਆ ਤਾਂ ਫਿਰ ਸਭ ਕੁਛ ਆ ਵੀਰੇ, ਪਰਿਵਾਰ ਤੋਂ ਬਿਨਾਂ ਨਹੀਂ।
ਜੇ ਪਰਿਵਾਰ ਦੀ, ਹਾਂਜੀ, ਜੇ ਪਰਿਵਾਰ ਦੀ ਸਹਿਮਤੀ ਨਹੀਂ ਬਾਈ ਜੀ, ਫਿਰ ਅਜੀਬ ਨਹੀਂ ਲੱਗਦਾ ਕੰਮ 'ਚ ਨਾ।
ਨਾ ਨਾ ਬਈ, ਹੁਣ ਜੇ ਮੇਰੇ ਨਾਲ ਮੇਰਾ ਪਰਿਵਾਰ ਤੇ ਹੀ ਸਾਰਾ, ਠੀਕ ਆ, ਮਾਂ ਬਾਪ, ਘਰ ਵਾਲੇ ਤਾਂ ਜਵਾਕ, ਮਾਮੇ ਦਾ ਮੁੰਡਾ ਮੇਰੇ, ਉਹਨਾਂ ਨੇ ਜੇ ਮੇਰਾ ਸਾਥ ਦਿੱਤਾ ਤਾਂ ਬਈ ਮੈਂ ਆ, ਨਹੀਂ ਮੈਂ ਹਾਂ ਨਹੀਂ ਮੈਂ ਤਾਂ ਡਿਊਟੀ ਤੇ ਚਲਿਆ ਜਾਂਦਾ ਬਈ।
ਹਾਂਜੀ, ਉਰੇ ਤੱਕ ਆਏ ਹੋ। ਹਾਂ, ਸਹੀ ਗੱਲ ਹੈ ਜੀ।
ਉਦੋਂ ਬਾਅਦ ਇਹੀ ਦੇਖਭਾਲ ਕਰਦੇ ਨੇ।
ਇਹੀ ਦੇਖਭਾਲ ਕਰਦੇ ਨੇ ਨਾ।
ਮੈਂ ਤਾਂ ਐਤਵਾਰ ਨੂੰ ਬਈ ਛੁੱਟੀ ਹੁੰਦੀ ਆ, ਐਤਵਾਰ ਨੂੰ ਮਾੜਾ ਮੋਟਾ ਉਹ ਕਰਦਾ, ਨਹੀਂ ਤਾਂ ਛੋਟਾ ਭਾਈ ਆ ਉਹ ਸਵੇਰੇ ਡਾਣੀਆਂ ਵੱਢ ਤੇ ਲਿਆਉਂਦਾ, ਪਹਿਲਾਂ ਬਾਪੂ ਲਿਆਉਂਦਾ ਸੀ, ਹੁਣ ਉਹ ਲਿਆਉਂਦਾ।
ਵਧੀਆ ਬਾਈ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ ਬਾਈ ਜੀ,
ਦੇ ਤਾਂ ਭਾਈ ਨੇ ਵੱਡੇ ਨੇ ਆ, ਛੋਟੇ ਨੇ ਐਮ ਏ ਕਰੀ ਆ, ਮੈਂ ਗ੍ਰੈਜੂਏਸ਼ਨ ਆ, ਛੋਟੀ ਭੈਣ ਆ ਉਹ ਮਤਲਬ ਆਪਣੇ ਪ੍ਰਾਇਮਰੀ ਸਕੂਲ 'ਚ ਟੀਚਰ ਲੱਗੇ ਹੋਏ ਨੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਐ ਮੰਨੋ ਵੀ ਪਰਿਵਾਰ ਵਧੀਆ ਵੀਰੇ।
ਦੇਖੋ ਬਾਈ ਜੀ, ਨਾਲ ਬੱਕਰੀਆਂ ਦਾ ਕੰਮ ਰੱਖਣ ਨਾਲ ਕਿ ਨਾ ਨਾਲ ਪੜ੍ਹਾਈ ਲਿਖਾਈ ਵੀ ਇੰਨੀ ਕਰੀ ਆ, ਨਾਲ ਬੱਕਰੀਆਂ ਦਾ ਸ਼ੌਂਕ ਵੀ। ਲੋਕ ਕਹਿੰਦੇ ਵੀ ਅੱਜ ਕੱਲ੍ਹ ਬੱਕਰੀਆਂ ਦਾ ਕੰਮ ਕੀ ਆ ਅਨਪੜ੍ਹਿਆਂ ਦਾ। ਨਹੀਂ ਬਾਈ ਜੀ, ਕਈ ਗੱਲ ਕੰਮ ਇਹ ਹੁਣ ਅਨਪੜ੍ਹਿਆਂ ਦਾ ਨਹੀਂ ਰਿਹਾ, ਇਹ ਇੱਕ ਨਾ ਕੰਮ ਰਹਿ ਗਿਆ ਪੜ੍ਹੇ ਲਿਖਿਆਂ ਦਾ। ਜੇ ਪੜ੍ਹੇ ਲਿਖਾ ਬੰਦਾ ਹੋਊਗਾ ਤਾਂ ਆਪਦੇ ਡੰਗਰ ਪਸ਼ੂਆਂ ਦੇ ਵੈਕਸੀਨ ਵਗੈਰਾ, ਕੋਈ ਦਵਾਈ ਬੂਟੀ ਦੇਣੀ ਆ, ਉਹ ਆਪਾਂ ਆਪਦੇ ਪਸ਼ੂਆਂ ਦੇ ਕਰ ਸਕਦੇ ਹਾਂ। ਠੀਕ ਆ ਜੀ। ਜਦੋਂ ਆਪਾਂ ਨੂੰ ਪਤਾ ਹੀ ਨਹੀਂ ਹੈਗਾ ਦਵਾਈ ਦਾ, ਆਪਾਂ ਕਿਸੇ ਨੂੰ ਕਾਲ ਲਾਵਾਂਗੇ, ਕਿਸੇ ਨੂੰ ਪੁੱਛਾਂਗੇ ਵੀ ਆਹ ਦਵਾਈ ਦੇਣੀ ਆ। ਹੁਣ ਬੰਦਾ ਪੜ੍ਹਿਆ ਲਿਖਿਆ ਆਪਦੀਆਂ ਬੱਕਰੀਆਂ ਦੀ ਦੇਖਭਾਲ ਆਪ ਕਰ ਸਕਦਾ। ਬਾਈ ਤੁਸੀਂ ਟ੍ਰੀਟਮੈਂਟ ਕੀ ਕਰਦੇ ਹੋ ਫਿਰ ਇਹਨਾਂ ਦਾ ਆਪ?
ਬਾਈ ਟਰੀਟਮੈਂਟ ਇਹਨਾਂ ਦਾ ਜਿੰਨਾ ਤੋਂ ਆਪਾਂ ਨੂੰ ਆਉਂਦਾ, ਜਿੰਨਾ ਤੋਂ ਬਾਪੂ ਆਪਾਂ ਨੂੰ ਦੱਸਤੀ ਦਿਆ ਦੇਖ, ਪਹਿਲਾਂ ਬਾਪੂ ਕਰਦਾ ਰਹਿੰਦਾ ਸੀ, ਉਹਨੂੰ ਦੇਖਦੇ ਰਹਿੰਦੇ ਸੀ।
ਠੀਕ ਹੈ ਜੀ, ਠੀਕ ਹੈ ਜੀ,
ਟਰੀਟਮੈਂਟ ਇਹਨਾਂ ਦਾ ਬਾਈ ਛੋਟਾ ਭਾਈ ਆ ਉਹ ਕਰਦਾ ਰਹਿੰਦਾ, ਉਹਨੇ ਵੈਟਰਨਰੀ ਦਾ ਕਰਿਆ, ਠੀਕ ਆ, ਇੱਕ ਮਹੀਨਾ ਉਹਨੇ ਲਾਇਆ ਸੰਗਰੂਰ ਆਪਣੇ ਤੇ ਉਹਨੇ ਕਰਿਆ ਹੋਇਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਤੇ ਬਾਈ ਆਪਾਂ ਨੂੰ ਤਾਂ ਥੋੜਾ ਮੋਟੀ ਇਹਨਾਂ ਦਾ ਉਹ ਨੌਲੇਜ ਆ ਯਾਰ।
ਠੀਕ ਆ। ਭਰਾ ਨੂੰ ਜ਼ਿਆਦਾ ਗਈ।
ਹਾਂ ਭਰਾ ਨੂੰ ਜ਼ਿਆਦਾ ਬਈ ਆਪਣੀ ਵਧੀਆ, ਮੈਂ ਤਾਂ ਲੱਗਿਆ ਹੋਇਆ ਪ੍ਰਾਈਵੇਟ ਆ ਨਾ, ਜੌਬ ਕਰਦਾ ਤਨਖਾਹ ਬਾਰੇ ਜਾਂ ਕੁਛ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ। ਹੂੰ।
ਤਨਖਾਹ ਮਾਰੀ ਵੀ ਕਿੰਨੀ ਦਿੰਦਾ।
ਤਨਖਾਹ ਕਿੰਨੀ ਲੈਂਦੇ ਹੋ ਬਾਈ ਜੀ ਫਿਰ?
ਬਾਈ ਘੱਟ ਘਟਾ ਤੇ ਤੀਹ ਹਜ਼ਾਰ ਰੁਪਈਆ ਆ ਜਾਂਦਾ ਅਕਾਊਂਟ 'ਚ, ਘੱਟ ਘਟਾ ਤੇ ਤੀਹ ਹਜ਼ਾਰ ਆਈ ਜਾਂਦਾ, ਤੇ ਬਾਕੀ ਬਾਈ ਇੱਧਰੋਂ ਆਪਣੇ ਘਰ ਦਾ ਗੁਜ਼ਾਰਾ ਮੇਰਾ ਇੱਧਰੋਂ ਹੋਈ ਜਾਂਦਾ, ਬੱਕਰੀਆਂ ਤੋਂ ਹੋਈ ਜਾਂਦਾ।
ਠੀਕ ਹੈ ਜੀ। ਨਾ ਠੀਕ ਆ ਬਾਈ ਜੀ। ਦੇਖੋ ਨਾਲ ਬਾਈ ਜੀ ਕਹਿੰਦਾ ਬਾਈ ਨਾਲ ਪ੍ਰਾਈਵੇਟ ਜੌਬ ਕਰਦਾਗਾ, ਉਧਰੋਂ ਬਾਈ ਨੂੰ ਵਧੀਆ ਤਨਖਾਹ, ਚੱਲ ਵਧੀਆ ਗੁਜ਼ਾਰਾ ਹੁੰਦਾ ਬਾਈ ਦਾ। ਠੀਕ ਆ, ਤੀਹ ਹਜ਼ਾਰ ਰੁਪਏ ਉਧਰੋਂ ਤਨਖਾਹ ਲੈਂਦਾ ਵੀਰ, ਨਾਲ ਬਾਈ ਜੀ ਬੱਕਰੀ ਪਾਲਣ ਦਾ ਵੀ ਨਾਲ ਸ਼ੌਂਕ ਰੱਖਦਾ ਭਰਾ। ਠੀਕ ਆ, ਜੇਕਰ ਬਾਈ ਤੁਸੀਂ ਨਵਾਂ ਸ਼ੌਂਕ ਕਰਨਾ ਚਾਹੁੰਦੇ ਹੋ, ਬੇਧੜਕੇ ਹੋ ਕੇ ਕੰਮ ਕਰੋ ਤੇ ਬਾਈਆਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋਗੇ। ਠੀਕ ਹੈ ਜੀ ਗੱਲ। ਮਾਲ ਪਸ਼ੂ ਖਰੀਦਣਾ, ਬੱਚੇ ਲੈਣੇ ਹੁੰਦੇ ਹੈਗੇ, ਇਹਨਾਂ ਤੋਂ ਤੁਸੀਂ ਬੁਕਿੰਗ ਕਰਾ ਸਕਦੇ ਹੋ। ਵਧੀਆ ਬਰੀਡਿੰਗ ਤੇ ਕੰਮ ਆ ਇਹਨਾਂ ਦਾ। ਬਾਈਆਂ ਦਾ ਦਿੰਨੇ ਆਪਾਂ ਨੰਬਰ, ਨੰਬਰ ਬੋਲ ਦਿਓ ਬਾਈ ਜੀ।
ਨੱਬੇ ਚਾਰ ਉੱਨੀ ਵੀਰੇ ਸਤਾਰਾਂ ਪੰਜ ਬਵੰਜਾ, ਨੱਬੇ ਚਾਰ ਸੌ ਉੱਨੀ ਸਤਾਰਾਂ ਪੰਜ ਸੌ ਬਵੰਜਾ ਵੀਰੇ।
ਓਕੇ ਜੀ, ਦੁਬਾਰਾ ਫਿਰ ਬੋਲ। ਠੀਕ ਆ। ਲਓ ਬਾਈ ਜੀ, ਤੁਸੀਂ ਵੀ ਬਾਈਆਂ ਨਾਲ ਕਨਾ ਰਾਇ ਮਸ਼ਵਰਾ ਆਪਣਾ ਤੁਸੀਂ ਸਲਾਹ ਮਸ਼ਵਰਾ ਕਰ ਸਕਦੇ ਹੋ। ਬਹੁਤ ਹੀ ਵਧੀਆ ਬਾਈ ਨੇ, ਸੁਭਾਅ ਦੇ ਬਹੁਤ ਹੀ ਵਧੀਆ, ਇੰਨੇ ਠੰਡੇ ਸੁਭਾਅ ਦੇ ਬੰਦੇ ਨੇ। ਆਪਣਾ ਵੀ ਮਾਨ ਇੱਜ਼ਤ ਬਾਈਆਂ ਨੇ ਬਹੁਤ ਆਇਆਂ ਤੇ ਬਹੁਤ ਕਰਿਆਗਾ। ਤੁਸੀਂ ਵੀ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਹੈ ਜੀ। ਬਾਈ ਆਪਣੀ ਵੀਡੀਓ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਘੰਟੇ ਵਾਲਾ ਬਟਨ ਦੱਬ ਦਿਆ ਕਰੋ ਭਰਾ ਮੇਰੇ। ਧੰਨਵਾਦ ਜੀ।